ਮੈਂ ਰੋਹਿਤ ਅਬਰੋਲ, ਪੰਜਾਬ ਚੇਅਰਮੈਨ, ਸ਼ਿਵ ਸੈਨਾ ਹਿੰਦੁਸਤਾਨ। ਅੱਜ ਸਾਡੇ ਸ਼ਹਿਰ ਧਾਰੀਵਾਲ ਦੇ ਪੁਰਾਣਾ ਧਾਰੀਵਾਲ ਵਿੱਚ ਆਮ ਆਦਮੀ ਕਲੀਨਿਕ ਖੁੱਲਿਆ, ਜਿਸ ਦਾ ਕੁਝ ਘੰਟੇ ਪਹਿਲਾਂ ਉਦਘਾਟਨ ਹੋਇਆ ਹੈ। ਮੈਂ ਸਾਰੇ ਪੱਤਰਕਾਰ ਸਾਥੀਆਂ ਨੂੰ ਪਹਿਲਾਂ ਵੀ ਦਿਖਾ ਚੁੱਕਿਆ ਵਾਂ ਕਿ ਇੱਥੇ ਬਾਰਿਸ਼ ਚੱਲਦਿਆਂ ਲੈਂਟਰ ਸਾਰਾ ਲੀਕ ਕਰ ਰਿਹਾ ਹੈ, ਕੰਧ ਦੇ ਵਿੱਚ ਤਰੇਲਾਂ ਨੇ, ਸਫਾਈ ਵਿਵਸਥਾ ਦਾ ਬੁਰਾ ਹਾਲ ਹੈ, ਗੋਡੇ ਗੋਡੇ ਭੰਗ ਹੈ, ਤੁਸੀਂ ਪਿੱਛੇ ਦੇਖ ਕੇ ਵੀ ਆਏ ਹੋ। ਨਾ ਕੋਈ ਪਾਣੀ ਦੀ ਨਿਕਾਸੀ ਹੈ, ਨਾ ਪਾਈਪਾਂ ਦੇ ਠੇਕੇਦਾਰ ਵੱਲੋਂ ਢੱਕਣ ਲਗਾਏ, ਜੂੜੀ ਸਮਝੇਗੀ ਕਿ ਢੱਕਣ ਵੀ ਲਗਾ ਦਈਏ ਪਾਈਪਾਂ ਨੂੰ। ਇੰਨਾ ਬੁਰਾ ਹਾਲ ਹੈ ਸ- ਸਫਾਈ ਵਿਵਸਥਾ ਦਾ। ਕੌਣ ਜ਼ਿੰਮੇਵਾਰ ਹੈ ਇਸ ਦਾ, ਦੱਸਿਆ ਜਾਵੇ ਇਹ ਚੀਜ਼ ਦਾ। ਜੋ ਠੇਕਾ ਹੋਇਆ ਸੀਗਾ, ਜਦੋਂ ਇਹ ਠੇਕਾ ਟੈਂਡਰ ਜਾਂ ਜੋ ਵੀ ਪਾਸ ਕੀਤਾ ਗਿਆ, ਉਸ ਟਾਈਮ ਐਸਐਮਓ ਸਾਹਿਬ ਨੇ ਕੀ ਗੱਲ ਇਹ ਚੀਜ਼ ਵੱਲ ਧਿਆਨ ਨਹੀਂ ਦਿੱਤਾ ਆ ਕੇ ਉਦਘਾਟਨ ਦੇ ਕਰਨ ਤੋਂ ਪਹਿਲਾਂ ਕਿਤੇ ਸਫਾਈ ਵਿਵਸਥਾ ਕੀ ਹੋਣੀ ਚਾਹੀਦੀ ਹੈ, ਕਿ ਆਲੇ ਦੁਆਲੇ ਸਫਾਈ ਹੈ ਕਿ ਨਹੀਂ ਹੈ? ਲੋਕੀ ਇੱਥੇ ਆਪਣੀ ਬਿਮਾਰੀ ਠੀਕ ਕਰਨ ਆਉਣਗੇ ਕਿ ਉਲਟਾ ਬਿਮਾਰ ਹੋਣਗੇ? ਜਿੰਨੀ ਇੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ, ਗੋਡੇ ਗੋਡੇ ਭੰਗ ਹੈ, ਵਿੱਚ ਜਾਨਵਰ ਪੰਜਾਹ ਤਰ੍ਹਾਂ ਦੇ ਤੁਰ ਫਿਰ ਰਹੇ ਨੇ ਉਹਨਾਂ 'ਚ। ਦੱਸੋ ਮੈਨੂੰ, ਇਹ ਚੀਜ਼ ਦਾ ਜ਼ਿੰਮੇਵਾਰ ਕੌਣ ਹੈ?
ਮੰਗ ਕਰਦੇ ਹੋ?
ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਇਮਾਨਦਾਰ ਵਿਅਕਤੀ ਨੇ ਔਰ ਬਹੁਤ ਹੀ ਤਨਦੇਹੀ ਨਾਲ ਪੰਜਾਬ ਦਾ ਪੂਰਾ ਕੰਮ ਕਰ ਰਹੇ ਨੇ ਇਮਾਨਦਾਰੀ ਨਾਲ। ਤੇ ਉੱਪਰ ਦੇ ਲੈਵਲ ਤੇ ਤਾਂ ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਇੱਕ ਸੌ ਪੈਂਹਠ ਕਲੀਨਿਕ ਦਾ ਕੱਲ੍ਹ ਉਦਘਾਟਨ ਹੋਇਆ, ਜਿੱਥੇ ਕੇਜਰੀਵਾਲ ਸਾਹਿਬ ਵੀ ਸ਼ਿਰਕਤ ਚ ਆਏ ਨੇ, ਤੇ ਉਹਨਾਂ ਵੱਲੋਂ ਬਹੁਤ ਵਧੀਆ ਚੱਲ ਰਿਹਾ ਵਾ ਉੱਪਰ ਦੇ ਲੈਵਲ ਤੋਂ ਕੰਮ, ਪਰ ਨੀਚਲੇ ਲੈਵਲ ਤੋਂ ਇਹ ਧਾਂਦਲੀ ਹੋ ਰਹੀ ਹੈ। ਇਹ ਭਗਵੰਤ ਮਾਨ ਜੀ ਨੂੰ ਮੈਂ ਅਪੀਲ ਵੀ ਕਰਦਾ ਕਿ ਬੇਨਤੀ ਵੀ ਕਰਦਾ ਔਰ ਇਸ ਦਾ ਜਲਦੀ ਤੋਂ ਜਲਦੀ ਸਪਸ਼ਟੀਕਰਨ ਦਿੱਤਾ ਜਾਵੇ ਕਿ ਕਿਸ ਦੀ ਨਲਾਇਕੀ ਦੇ ਨਾਲ ਇੱਥੇ ਇੰਨਾ ਪੈਸਾ ਸਰਕਾਰ ਦਾ ਖਰਾਬ ਕੀਤਾ ਗਿਆ ਹੈ ਔਰ ਜੋ ਬੰਦੇ ਇਸ ਦੇ ਵਿੱਚ ਦੋਸ਼ੀ ਪਾਏ ਜਾਣ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਕਿ ਗਾਂਹ ਤੋਂ ਕੋਈ ਇਦਾਂ ਦਾ ਕੰਮ ਨਾ ਕਰ ਸਕੇ ਤੁਹਾਡੀ ਪਾਰਟੀ ਦੇ ਵਿੱਚ।
ਹਾਂ, ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਧਾਰੀਵਾਲ। ਹਾਂਜੀ, ਦੋ ਤਰੀਕ ਨੂੰ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਨੇ ਉਦਘਾਟਨ ਕੀਤਾ ਇਸ ਨਵੇਂ ਬਣੇ ਅਰਬਨ ਆਮ ਆਦਮੀ ਕਲੀਨਿਕ ਦਾ ਔਰ ਉਹ ਬਹੁਤ ਹੀ ਸ਼ਾਨਦਾਰ ਬਿਲਡਿੰਗ ਤਿਆਰ ਹੋਈ ਹੈ, ਵਿਦ ਫੁੱਲੀ ਇਕਵਿਪਡ ਜਿਹੜਾ ਹੈਗੀ ਹੈ, ਤੇ ਇਹਦੇ ਵਿੱਚ ਲੇਟੈਸਟ ਜੋ ਫੈਸਿਲਿਟੀਜ਼ ਹੈਗੀਆਂ ਨੇ, ਉੱਥੇ ਮੁਹੱਈਆ ਕੀਤੀਆਂ ਗਈਆਂ ਨੇ ਸਰਕਾਰ ਦੁਆਰਾ। ਔਰ ਜਿੱਥੋਂ ਤੱਕ ਤੁਹਾਡੇ ਇਸ ਕੁਐਸਚਨ ਦਾ ਰਾਈਜ਼ ਹੈ ਕਿ ਸਫਾਈ ਦਾ ਪ੍ਰਬੰਧ ਜਾਂ ਫਿਰ ਉਸ ਦਿਨ ਅ, ਲ- ਜਿਹੜੀ ਲੀਕੇਜ ਦੀ ਪ੍ਰੋਬਲਮ ਆਈ ਹੈ, ਉਸ ਦਿਨ ਅਨਪ੍ਰੈਸੀਡੈਂਟ ਬਾਰਿਸ਼ ਹੋਈ, ਬਹੁਤ ਜ਼ਿਆਦਾ ਬਾਰਿਸ਼ ਹੋਈ ਔਰ ਚਲੋ ਇਸ ਦੇ ਨਾਲ ਸਾਨੂੰ ਪਤਾ ਲੱਗਾ ਕਿ ਕੁਛ ਜਿਹੜਾ ਪਾ- ਪਾਣੀ ਉੱਪਰੋਂ ਛੱਤ ਤੋਂ ਓਵਰਫਲੋ ਹੋ ਗਿਆ। ਇਹਦੇ ਵਾਸਤੇ ਜਿਹੜਾ ਹੈਗਾ ਹੈ, ਇਹ ਅਸੀਂ ਹਰਪਾਲ ਸਿੰਘ ਕੰਗ ਜਿਹੜੇ ਠੇਕੇਦਾਰ ਸੀਗੇ, ਉਹਨਾਂ ਦੀ ਨੌਲੇਜ 'ਚ ਲਿਆਂਦਾ ਤੇ ਜਿਹੜੀ ਪਿਛਲੇ ਪਾਸੇ ਸਫਾਈ ਦਾ ਵੀ ਜਿਹੜਾ ਕੰਮ ਹੈ, ਉਹਦੇ ਵਿੱਚ ਮੈਂ ਈਓ ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ। ਉਹ ਇਹ ਇਮੀਡੀਏਟਲੀ ਇਹਨਾਂ ਦਾ ਦੋ ਚਾਰ ਦਿਨ 'ਚ ਇਹਦਾ ਟੋਟਲ ਹੱਲ ਕਰ ਦਿੱਤਾ ਜਾਵੇਗਾ। ਹਾਂ, ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਧਾਰੀਵਾਲ। ਹਾਂਜੀ, ਦੋ ਤਰੀਕ ਨੂੰ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਨੇ ਉਦਘਾਟਨ ਕੀਤਾ ਇਸ ਨਵੇਂ ਬਣੇ ਅਰਬਨ ਆਮ ਆਦਮੀ ਕਲੀਨਿਕ ਦਾ ਔਰ ਉਹ ਬਹੁਤ ਹੀ ਸ਼ਾਨਦਾਰ ਬਿਲਡਿੰਗ ਤਿਆਰ ਹੋਈ ਹੈ, ਵਿਦ ਫੁੱਲੀ ਇਕਵਿਪਡ ਜਿਹੜਾ ਹੈਗੀ ਹੈ, ਤੇ ਇਹਦੇ ਵਿੱਚ ਲੇਟੈਸਟ ਜੋ ਫੈਸਿਲਿਟੀਜ਼ ਹੈਗੀਆਂ ਨੇ, ਉੱਥੇ ਮੁਹੱਈਆ ਕੀਤੀਆਂ ਗਈਆਂ ਨੇ ਸਰਕਾਰ ਦੁਆਰਾ। ਔਰ ਜਿੱਥੋਂ ਤੱਕ ਤੁਹਾਡੇ ਇਸ ਕੁਐਸਚਨ ਦਾ ਰਾਈਜ਼ ਹੈ ਕਿ ਸਫਾਈ ਦਾ ਪ੍ਰਬੰਧ ਜਾਂ ਫਿਰ ਉਸ ਦਿਨ ਅ, ਲ- ਜਿਹੜੀ ਲੀਕੇਜ ਦੀ ਪ੍ਰੋਬਲਮ ਆਈ ਹੈ, ਉਸ ਦਿਨ ਅਨਪ੍ਰੈਸੀਡੈਂਟ ਬਾਰਿਸ਼ ਹੋਈ, ਬਹੁਤ ਜ਼ਿਆਦਾ ਬਾਰਿਸ਼ ਹੋਈ ਔਰ ਚਲੋ ਇਸ ਦੇ ਨਾਲ ਸਾਨੂੰ ਪਤਾ ਲੱਗਾ ਕਿ ਕੁਛ ਜਿਹੜਾ ਪਾ- ਪਾਣੀ ਉੱਪਰੋਂ ਛੱਤ ਤੋਂ ਓਵਰਫਲੋ ਹੋ ਗਿਆ। ਇਹਦੇ ਵਾਸਤੇ ਜਿਹੜਾ ਹੈਗਾ ਹੈ ਇਹ ਅਸੀਂ ਹਰਪਾਲ ਸਿੰਘ ਕੰਗ ਜਿਹੜੇ ਠੇਕੇਦਾਰ ਸੀਗੇ, ਉਹਨਾਂ ਦੀ ਨੌਲੇਜ ਚ ਲਿਆਂਦਾ ਤੇ ਜਿਹੜੀ ਪਿਛਲੇ ਪਾਸੇ ਸਫਾਈ ਦਾ ਵੀ ਜਿਹੜਾ ਕੰਮ ਹੈ, ਉਹਦੇ ਵਿੱਚ ਮੈਂ ਈਓ ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ। ਉਹ ਇਹ ਇਮੀਡੀਏਟਲੀ ਇਹਨਾਂ ਦਾ ਦੋ ਚਾਰ ਦਿਨ ਚ ਇਹਦਾ ਟੋਟਲ।